ਜਦੋਂ ਆਪਾਂ ਚਲਾਨ ਕਰਦੇ ਆ, ਫਿਰ ਤੁਸੀਂ ਕਹਿ ਦਿੰਦੇ ਵੀ ਅਸੀਂ ਗਰੀਬ ਬੰਦੇ ਆ। ਠੀਕ ਹੈ, ਬਿਨਾਂ ਨੰਬਰੀ ਵਹੀਕਲ ਚੱਲ ਰਹੇ ਆ, ਉਹ ਨਹੀਂ ਚੱਲਣੇ ਚਾਹੀਦੇ। ਜਦੋਂ ਬਿਨਾਂ ਨੰਬਰੀ ਜਿਹੜਾ ਵੀ ਵਹੀਕਲ ਆ ਉਹ ਬੰਦ ਹੁੰਦਾ, ਉਹਦਾ ਜੁਰਮਾਨਾ ਇੰਨਾ ਪੈ ਜਾਊਗਾ ਵੀ ਤੁਸੀਂ ਭਰ ਨਹੀਂ ਸਕਣਾ।
ਤੇ ਪੇਪਰ ਕਾਗਜ਼ ਸਾਰੇ ਪੂਰੇ ਕਰ ਸਕਦੇ ਹੋ, ਡਰਾਈਵਿੰਗ ਲਾਇਸੈਂਸ ਜਾਂ ਇਹਨਾਂ ਦੇ ਕੋਈ ਪੇਪਰ ਬਣਾਉਣੇ ਆ, ਕਿੰਨੇ ਦਿਨਾਂ 'ਚ? ਉਸ ਤੋਂ ਬਾਅਦ ਇਹ ਗੱਲ ਸਪੇਅਰ ਨਹੀਂ ਕੀਤੀ ਜਾਏਗੀ ਕਿ ਮੇਰਾ ਅਜੇ ਬਣਿਆ ਨਹੀਂ, ਮੈਂ ਅਜੇ ਕਰਨਾ ਹੈ, ਮੈਂ ਅਪਲਾਈ ਕਰਨਾ ਹੈ ਜਾਂ ਕੁਛ ਵੀ ਹੈ। ਹੁਣ ਤੁਸੀਂ ਦੱਸ ਦਿਓ ਤੁਹਾਨੂੰ ਕਿੰਨੇ ਦਿਨਾਂ 'ਚ ਤੁਸੀਂ ਲਾਇਸੈਂਸ ਵਗੈਰਾ ਆਪਦਾ ਜਿਹੜਾ ਅਪਲਾਈ ਕਰ ਦੋਗੇ? ਅਪਲਾਈ ਕੀਤੇ ਦੀ ਤੁਹਾਡੀ ਰਸੀਦ ਤਾਂ ਹੋਵੇ ਨਾ ਕੋਲ। ਇਹ ਸਪੇਅਰ ਨਹੀਂ ਕੀਤਾ ਜਾਏਗਾ ਬਾਅਦ ਵਿੱਚ ਕਿ ਮੈਂ ਅਜੇ ਕਰਨਾ ਹੈ, ਮੈਂ ਅਜੇ ਸੋਚ ਰਿਹਾ, ਉਹ ਹੈ, ਹੁਣੇ ਦੱਸ ਦਿਓ ਤੁਸੀਂ।
ਇਹ ਵੀ ਇਹ ਆਟੋ ਡਰਾਈਵਰ ਆ ਜਾਂ ਈ ਰਿਕਸ਼ੇ ਦਾ ਡਰਾਈਵਰ ਆ, ਹੁਣ ਉੱਥੇ ਕੋਈ ਵਾਰਦਾਤ ਕਰਕੇ ਤੁਰ ਜੇ ਤੇ ਕੀ ਪਤਾ ਲੱਗਦਾ।
ਸਰ, ਕੀ ਕਹਿਣਾ ਚਾਹੋਗੇ ਵੀ ਅੱਜ ਈ ਰਿਕਸ਼ੇ ਵਾਲਿਆਂ ਨੂੰ, ਆਟੋ ਵਾਲਿਆਂ ਨੂੰ ਇਕੱਠੇ ਕਰਕੇ ਜਿਹੜਾ ਕਿਸ ਤਰ੍ਹਾਂ ਦਾ ਸੁਨੇਹਾ ਦਿੱਤਾ ਗਿਆ ਹੈਗਾ ਤਾਂ ਜੋ ਕਾਨੂੰਨਾਂ ਦੀ ਜਿਹੜਾ ਪਾਲਣਾ ਹੋਵੇ?
ਸਾਡੇ ਅਫਸਰਾਂ ਸ੍ਰੀ ਅਖਿਲ ਚੌਧਰੀ ਜੀ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਸ੍ਰੀ ਮੁਕਤਸਰ ਸਾਹਿਬ ਅਤੇ ਹੋਰ ਬਾਲਾਤਰ ਅਫਸਰਾਂ ਵੱਲੋਂ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉਹਦੇ ਸੰਬੰਧੀ ਅੱਜ ਆਟੋ ਯੂਨੀਅਨ, ਆਟੋ ਰਿਕਸ਼ਾ ਤੇ ਈ ਰਿਕਸ਼ਾ ਵਾਲਿਆਂ ਦੇ ਜਿਹੜੇ ਸਾਰਿਆਂ ਨੂੰ ਬੁਲਾ ਕੇ ਇੱਥੇ ਜਿਹੜੀ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਸੀਨੀਅਰ ਅਫਸਰਾਂ ਵੱਲੋਂ ਜਾਂ ਜਿਹੜੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਣੂ ਕਰਵਾਇਆ ਗਿਆ ਹੈ। ਤੇ ਵੱਖ-ਵੱਖ ਜਿਹੜੇ ਇਹਨਾਂ ਦੇ ਆਟੋਆਂ ਦੇ ਜਿਹੜੇ ਪੇਪਰ ਕੰਪਲੀਟ ਨਹੀਂ ਹੈਗੇ, ਜਿਨ੍ਹਾਂ ਦੇ ਲਾਇਸੈਂਸ ਵਿਦਆਊਟ ਲਾਇਸੈਂਸ ਚੱਲ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹੀ ਜਾਣੂ ਕਰਵਾਇਆ ਗਿਆ ਕਿ ਆਪਦਾ ਕੁਝ ਦਿਨਾਂ ਦੇ ਅੰਦਰ ਅੰਦਰ ਆਪਣੇ ਸਾਰੇ ਡਾਕੂਮੈਂਟਸ ਪੂਰੇ ਕਰ ਲਓ ਤੇ ਆਪਣੇ ਲਾਇਸੈਂਸ ਪੂਰੇ ਕਰ ਲਓ, ਤਾਂ ਜੋ ਜਿਹੜਾ ਯਾਤਾਯਾਤ ਜਿਹੜਾ ਨਿਰਵਿਘਨ ਚਲਾਇਆ ਜਾ ਸਕੇ, ਕੋਈ ਵੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਆਪਾਂ ਨੂੰ।
ਆਮ ਦੇਖਣ ਵਿੱਚ ਆਇਆ ਕਿ ਛੋਟੇ ਛੋਟੇ ਬੱਚੇ ਚਲਾ ਰਹੇ ਹੈਗੇ ਜਾਂ ਕਿ ਹੈਂਡੀਕੈਪ ਵੀ ਜਿਹੜੇ ਇਹ ਨੌਜਵਾਨ ਚਲਾ ਰਹੇ ਹੈਗੇ, ਉਹਨਾਂ ਨੂੰ ਕਿਸ ਤਰ੍ਹਾਂ?
ਹਾਂਜੀ, ਬਿਲਕੁਲ ਇਹਨਾਂ ਨੂੰ ਹਦਾਇਤ ਕੀਤੀ ਗਈ ਹੈ ਤੇ ਹੁਣ ਅੱਗੇ ਤੋਂ ਇਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ, ਜੇ ਕੋਈ ਵਿਦਆਊਟ ਲਾਇਸੈਂਸ ਜਿਹੜਾ ਆਪਣਾ ਚਲਾਏਗਾ, ਉਹਨਾਂ ਦੇ ਪ੍ਰੋਪਰ ਜਿਹੜੇ ਕਾਨੂੰਨ ਮੁਤਾਬਕ ਜੋ ਬਣਦੇ ਆ ਜਾਂ ਚਲਾਨ ਕੀਤੇ ਜਾਣਗੇ।